ਇਹਨਾਂ ਚੋਂ ਦੇਖਦੇ ਆ ਵੀ ਕਿਹੜੇ ਪਾਉਂਦੇ ਆ ਮੁੰਦਰੀਆਂ ਅੱਜ। ਇਹ ਸਰਜੀਤ ਨੂੰ ਪਾਇਆ ਹੱਥ ਇੰਡੀਆ ਦੇ ਗੱਭਰੂ ਨੇ, ਲਾਈ ਕੈਂਚੀ, ਬਣਾ ਲਿਆ। ਹਾਂ, ਆ ਹਰਜੀਤ, ਹਰਜੀਤ ਦਿੰਦਾ ਕਿਹੜੇ? ਹਾਂ, ਪੁਆਇੰਟ ਹਰਜੀਤ। ਹੁਣ ਹਰਜੀਤ, ਆਹ ਗੱਲ ਧਿਆਨ ਨਾਲ ਸੁਣਨ ਵਾਲੀ ਹੈ ਜੀ। ਹਰਜੀਤ ਤੇ ਭੀਮੇ ਨੂੰ ਰੱਖਣ ਵਾਲੇ ਨੂੰ ਢਾਈ ਢਾਈ ਸੌ ਡਾਲਰ ਟੋਰਾਂਟੋ ਸਕੂਲ ਵਾਲੇ ਦੇਣਗੇ। ਟੋਰਾਂਟੋ ਟਰੱਕ ਡਰਾਈਵਿੰਗ ਵਾਲੇ ਭੀਮੇ ਤੇ ਹਰਜੀਤ ਨੂੰ ਰੱਖਣ ਵਾਲੇ ਨੂੰ ਢਾਈ ਢਾਈ ਸੌ ਡਾਲਰ ਦੇਣਗੇ, ਨਹੀਂ ਫਿਰ ਉਹਨਾਂ ਦੇ। ਹਾਂਜੀ, ਆ ਸੀ ਬੀਸੀ ਦਾ ਗੱਭਰੂ ਦਲਜੀਤ, ਤੇ ਇਹਦੇ ਨਾਲ ਹੀ ਰੌਲਾ ਗੋਲਾ ਕਰੋ ਘੱਟ। ਇਹ ਆ ਭੀਮਾ, ਢਾਈ ਸੌ ਡਾਲਰ ਦਾ ਸਵਾਲ। ਇਹ ਆ ਬਾਗਾਂ ਵਾਲਾ, ਹਾਂ ਜਾਂਦਾ, ਹਾਂ ਕਰਤੀ ਉਂਗਲ ਖੜੀ, ਪੁਆਇੰਟ ਜਵਾਨਾ ਤੇਰਾ। ਇਹ ਆ ਬੀਸੀ ਦਾ ਸਰਜੀਤ, ਛੋਟਾ ਜਿਹਾ ਸਰੀਰ, ਪਹਿਲਾ ਸੈਮੀ ਫਾਈਨਲ ਮੈਚ ਅੱਜ ਦਾ। ਇਹਨਾਂ ਚੋਂ ਦੇਖਦੇ ਆ ਵੀ ਕਿਹੜੇ ਪਾਉਂਦੇ ਆ ਮੁੰਦਰੀਆਂ ਅੱਜ। ਇਹ ਸਰਜੀਤ ਨੂੰ ਪਾਇਆ ਹੱਥ ਇੰਡੀਆ ਦੇ ਗੱਭਰੂ ਨੇ, ਲਾਈ ਕੈਂਚੀ, ਬਣਾ ਲਿਆ। ਹਾਂ, ਇਹ ਸੀ ਕਾਲਾ। ਆ ਆਇਆ ਹਰਜੀਤ। ਦੇਖ ਲਓ, ਇਸ ਜਵਾਨ ਨੂੰ ਘੱਟ ਹੀ ਮੌਕੇ ਮਿਲਣੇ ਆ ਜ਼ਿੰਦਗੀ ਦੇ ਵਿੱਚ। ਮੈਂ ਕਹਿੰਦਾ ਵੀ ਤੁਸੀਂ ਭਾਗਾਂ ਵਾਲੇ ਹੋ, ਮੈਂ ਤਾਂ ਪੰਜਾਬ 'ਚ ਕਦੇ ਇਹੋ ਜਿਹੀ ਕਬੱਡੀ ਦੇਖੀ ਨਹੀਂ ਸੀ, ਇੰਨੇ ਖਿਡਾਰੀ ਇੱਕੋ ਵਕਤ। ਇਹ ਹਰਜੀਤ, ਹਾਂ, ਇੰਨੇ ਸਟਾਰ ਜਿਹੜੇ ਤੁਹਾਡੇ ਸਾਹਮਣੇ ਅੱਜ ਲਿਆਂਦੇ ਆ ਇੰਟਰਨੈਸ਼ਨਲ ਕਬੱਡੀ ਵਾਲੇ, ਇਹ Punjab sports and culture club, ਇਹਨਾਂ ਦਾ ਧੰਨਵਾਦੀ ਹਾਂ ਅਸੀਂ, ਔਰ ਮੈਟਰੋ ਪੰਜਾਬੀ ਸਪੋਰਟਸ ਕਲੱਬ ਜਿਨ੍ਹਾਂ ਨੇ ਇਹ ਰਵਾਇਤ ਪਾਈ ਹੈ ਟੂਰਨਾਮੈਂਟ ਦੀ, ਉਹਨਾਂ ਦਾ ਵੀ ਮੈਂ ਤੁਹਾਡੇ ਵੱਲੋਂ ਤਹਿ ਦਿਲੋਂ ਧੰਨਵਾਦੀ ਹਾਂ। ਤੇ ਆ ਅਸੀਂ ਭੀਮੇ ਨੂੰ ਰਾਏ ਆਟੋ ਵੱਲੋਂ ਵੀਹ ਡਾਲਰ ਧੰਨਵਾਦ ਕਰਦੇ ਹਾਂ। ਤੇ ਆਓ ਆਪਾਂ ਹੁਣ ਦੇਖੀਏ ਕਬੱਡੀ। ਇਹ ਆ ਭੀਮਾ, ਭੀਮਾ ਆਇਆ ਰੇਡ ਤੇ, ਦੋ ਗੱਜ ਚੌੜੀ ਛਾਤੀ ਜਵਾਨ ਦੀ, ਫਿਰਦਾ ਭੁਚਾਲ ਪਾਈ। ਹਾਂ, ਪਾਇਆ ਕੋਈ ਹੱਥ? ਹਾਂ, ਉਹ ਕਹਿੰਦਾ ਵੀ ਸਾਉਣ ਦਾ ਮਹੀਨਾ ਹੋਵੇ, ਉਹ ਸਿੱਟਿਆ ਜਵਾਨ, ਵਾਹ ਵਾਹ, ਕੀ ਕਹਿੰਦਾ, ਲੈ ਗਿਆ ਜ਼ੋਰ, ਵਾਹ ਤੇਰੇ, ਹਾਂ ਲਾਤਾ ਕੋਲੇ ਕਹਿਣ ਦਿੰਦਾ ਰੋਪੜੀ, ਹਾਂ ਖਿੱਚੂ ਪੂਰਾ, ਤੇ ਰੈਫਰੀ ਵੀ ਪੂਰਾ ਕਾਇਮ ਆ।
ਪੁਆਇੰਟ ਰੱਖਣ ਵਾਲੇ ਦਾ ਤੇ ਨਾਲ ਹੀ ਢਾਈ ਸੌ ਡਾਲਰ, ਢਾਈ ਸੌ ਡਾਲਰ ਹਰਮਨ ਨੂੰ। ਟਰਾਂਟੋ ਟਰੱਕ ਵਾਲੇ, ਅਕਾਲ ਅੱਟ ਵਾਲੇ ਵੀਹ ਡਾਲਰ ਦਿੰਦੇ ਆ ਇਸ ਨੂੰ। ਇੱਧਰ ਗਦਾਵਰ ਰੇਡ ਤੇ ਪਾਉਂਦਾ ਪਹਿਲਾਂ ਵੀ, ਦੇਖੋ ਕੀ ਬਣਦਾ ਆ। ਹਰਮਨ ਤੇ ਗਦਾਵਰ ਕਹਿੰਦੇ ਦੋ ਹੀ ਭਰਾ ਨੇ, ਪੁਆਇੰਟ ਰੇਡਰ ਦਾ। ਇਹ ਹਰਜੀਤ ਇੰਡੀਆ ਦਾ। ਇੱਧਰ ਵੀ ਢਾਈ ਸੌ ਡਾਲਰ ਦਾ ਸਵਾਲ ਆ। ਹਾਂ, ਉਹ ਕਹਿੰਦੇ ਕੋਈ ਕੋਟ ਕਪੂਰੇ ਦੇ ਫਾਟਕ ਵਾਂਗੂ ਲਾ ਦਿਓ ਕੋਈ। ਹਾਂ, ਹਰਜੀਤ ਦਾ ਮਾਮਾ ਹਰਜੀਤ ਨੂੰ ਸੌ ਡਾਲਰ ਦਿੰਦਾ। ਰਾਮ ਸਿੰਘ ਚਾਹਲ ਹਰਜੀਤ ਦਾ ਮਾਮਾ ਹਰਜੀਤ ਨੂੰ ਸੌ ਡਾਲਰ ਦਿੰਦਾ। ਧੰਨਵਾਦ ਤਾਂ ਇਹਦਾ ਹਰਜੀਤ ਹੀ ਕਰੂ। ਹਾਂ, ਇਹ ਹੈ ਦਲਜੀਤ। ਹਰਜੀਤ ਚੱਲਿਆ ਰੇਡ ਤੇ। ਹਾਂ, ਨਾਨਕੀ ਰਹਿੰਦਾ ਲੱਗਦਾ ਮੁੰਡਾ ਇਹ ਲੱਗਿਆ, ਨਾਨਕੀ ਬੜਿਆ ਲੱਗਦਾ ਮੈਨੂੰ, ਜਿਹੜਾ ਮਾਮਿਆਂ ਨੂੰ ਤੇ ਉਹ ਆ। ਹਾਂ, ਇਹ ਆ ਹਰਜੀਤ। ਹਾਂ, ਹੱਸਦਾ ਹਰਜੀਤ ਨੂੰ ਵੀਹ ਡਾਲਰ, ਧੰਨਵਾਦ ਕਰਦੇ ਆ। ਇਹ ਹੈ ਸਰਜੀਤ, ਸਰਜੀਤ ਰੇਡ ਤੇ। ਹਾਂ, ਰੈਫਰੀ ਕਹਿੰਦੇ ਪੁਆਇੰਟ। ਇਹ ਆ ਕਹਿੰਦੇ ਨਖਰਾ ਰੈਫਰੀ ਦਾ, ਪੁਆਇੰਟ ਅਗਲੇ ਦਾ। ਆ ਚੱਲਿਆ, ਉਹ ਕਹਿੰਦਾ ਵੀ ਸਾਉਣ ਦਾ ਮਹੀਨਾ ਹੋਵੇ, ਅੰਬਾਂ ਦੀ ਟੋਕਰੀ ਹੋਵੇ ਤੇ ਆ ਮਾਰਿਆ ਵਗਾ ਕੇ। ਉਹ ਕਹਿੰਦਾ ਪਿਛਲੀ ਵਾਰੀ ਤਾਂ ਮੈਂ ਮੁੰਡੇ ਦੇ ਡਾਲਰ ਜੇ ਬਣਾਏ ਸੀਗੇ, ਵੀ ਸਾਨੂੰ ਤਾਂ ਮਿਲ ਹੀ ਜਾਣੇ ਆ, ਵੀ ਉਹਨੂੰ ਵੀ ਥੋੜੇ ਬਹੁਤੇ ਦਵਾ ਦਈਏ। ਆ ਚੱਲਿਆ ਬੀਸੀ ਦਾ ਜਵਾਨ ਕੋਡੀ, ਡਿੱਗਿਆ ਆਪਦੇ ਜ਼ੋਰ ਨਾਲ ਹੀ। ਉਧਰ ਰੈਫਰੀ ਵੀ ਪੂਰਾ ਕਾਇਮ ਆ। ਉਹ ਪਾਇਆ ਹੱਥ, ਇਹ ਕਾਲਾ ਲੱਗਦਾ ਮੈਨੂੰ। ਹਾਂ, ਕਾਲਾ ਮਾਰਦਾ ਧੌਣਾ। ਪੁਆਇੰਟ ਵੱਲੋਂ ਇੰਡੀਆ ਦੀ ਟੀਮ ਨੂੰ ਪੰਜਾਹ ਡਾਲਰ, ਧੰਨਵਾਦ ਕਰਦੇ ਆ ਖਾਲਸਿਆਂ ਦੇ। ਇਹ ਹਰਜੀਤ, ਹਰਜੀਤ ਰੇਡ ਤੇ ਆ, ਪਾਇਆ ਹੱਥ ਹਰਜੀਤ ਨੂੰ। ਇਹ ਆ ਕਿਉਂ ਦੱਬਿਆ ਲੱਗਦਾ, ਕੀ ਕਹਿੰਦਾ ਹਰਜੀਤ? ਪੈ ਗਿਆ ਵਿੱਚ, ਫੜਾਦਾ ਸੁਹਾਗਾ, ਪੂਰਾ ਜ਼ੋਰ ਖਿੱਚਦਾ ਬਾਲ ਨੂੰ। ਕੀ ਕਹਿੰਦਾ, ਕੀ ਭਾਅ ਵਗਦੀ ਆ? ਹਾਂ, ਜੇ ਤੂੰ ਇਹ ਬੰਦੇ ਰੱਖ ਲਿਆ, ਕੀ ਕਹਿੰਦਾ ਆ? ਹਾਂ, ਉਹ ਤੇ ਫੋਟੋਗ੍ਰਾਫੀ ਤਿਆਰ ਆ, ਖਿੱਚੀ ਜਾਂਦਾ, ਬਣਾਈ ਜਾਂਦਾ ਸੁਹਾਗਾ। ਹਾਂ, ਇਹ ਰੱਖ ਲਿਆ ਹਰਜੀਤ ਨੂੰ। ਇਹ ਜਵਾਨ ਕਿਹੜਾ ਸੀ ਜੀ? ਇਹ ਸੀ ਨੈਸ਼ ਨਛੱਤਰ, ਢਾਈ ਸੌ ਡਾਲਰ ਨੈਸ਼ ਦਾ। ਤੇ ਉਧਰ ਗਿਆ ਹਰਮਨ ਮੋਹਨ ਸਿੰਘ ਹਰਜੀਤ ਨੂੰ ਵੀਹ ਡਾਲਰ, ਧੰਨਵਾਦ ਕਰਦੇ ਆ।
ਪਲੀਜ਼ ਰਾਣੇ।
ਹਾਂਜੀ, ਆ ਬੀਸੀ ਦਾ ਜਵਾਨ ਕਬੱਡੀ। ਆ ਇਧਰ ਮੇਰੇ ਪਿੱਛੇ ਸਮਰਾ ਜੀ ਖੜੇ ਆ, ਇਹਨਾਂ ਨੇ ਦਿੱਤੇ ਆ ਡਾਲਰ, ਧੰਨਵਾਦ ਕਰਦੇ ਆ ਇਹਨਾਂ ਦਾ। ਇਹ ਆ ਦਲਜੀਤ ਰੇਡ ਤੇ, ਦਲਜੀਤ ਨੇ ਪਾਇਆ ਕਬੱਡੀ ਤੇ ਕਰੀ ਫਤਿਹ ਸਾਰਿਆਂ ਨੂੰ ਇਕੱਠੇ। ਕਿਆ ਕਬੱਡੀ ਹੋ ਰਹੀ ਹੈ। ਹਾਂ, ਪਾਇਆ ਹੱਥ ਪਿਆ, ਕੀ ਕਹਿੰਦਾ ਜਾਓ ਫਿਰ, ਪਾ ਲਿਆ ਵਿੱਚ ਫਿਰ। ਹਾਂ, ਉਂਗਲ ਖੜੀ। ਹਾਂਜੀ, ਹਰਜੀਤ ਰੇਡ ਤੇ। ਉਹ ਟਰਾਂਟੋ ਟਰੱਕ ਵਾਲੇ ਕਹਿੰਦੇ ਵੀ ਢਾਈ ਢਾਈ ਸੌ ਦੋਹਾਂ ਤੇ ਫੇਰ ਲਾਤਾ ਵੀ ਜਿਹੜਾ ਹਰਜੀਤ ਤੇ ਭੀਮੇ ਨੂੰ ਰੱਖੂ ਨਾ ਢਾਈ ਢਾਈ ਸੌ ਹੋਰ। ਤੇ ਡਾਲਰਾਂ ਦਾ ਮੀਂਹ, ਟਰੱਕਾਂ ਵਾਲੇ ਖੋਲਦੇ ਡਾਲੇ ਹੋਣਾ। ਹਾਂ, ਇਹ ਹੈ ਛੋਟਾ ਜਵਾਨ ਗੱਭਰੂ ਸੁਰਜੀਤ ਰੇਡ ਤੇ। ਹਾਂ, ਸੁਰਜੀਤ ਦੰਦਾ ਗੇੜੇ ਤੇ ਉਹਦੇ ਨਾਲ ਦੇ ਉਹੋ ਜਿਹਾ ਗੱਭਰੂ ਛੋਟਾ, ਪਾਇਆ ਹੱਥ। ਹਾਂ, ਬਿਲਕੁਲ ਲਾਈਨ ਦੇ ਕੋਲੇ। ਕੀ ਕਹਿੰਦੇ ਆ? ਹਾਂ, ਰੱਖਦਾ ਮੋੜ ਕੇ ਫੇਰ। ਹਾਂ, ਉਹ ਉਹ ਕੀ ਕਹਿੰਦਾ? ਹਾਂ, ਪੁਆਇੰਟ ਰੱਖਣ ਵਾਲੇ ਦਾ। ਉਹ ਜਿਵੇਂ ਕਾਰਟ ਵੀਲ ਹੁੰਦਾ ਨਾ, ਉਹ ਬਣਾਤਾ। ਮਿੰਟੂ ਵੱਲੋਂ ਹਰਜੀਤ ਨੂੰ ਸੌ ਡਾਲਰ, ਧੰਨਵਾਦ ਕਰਦੇ ਆ ਮਿੰਟੂ ਦਾ। ਆਓ ਸੀ ਭੀਮਾ। ਨਛੱਤਰ ਨੈਸ਼ ਨੂੰ ਰੈਕਸਲ ਕਲੱਬ ਵੱਲੋਂ, ਮਾਡਰਨ ਬਾਡੀ ਸ਼ਾਪ ਵੱਲੋਂ ਸੱਠ ਡਾਲਰ ਦਿੱਤੇ ਜਾਂਦੇ, ਧੰਨਵਾਦ ਕਰਦੇ ਆ। ਇਹਦਾ ਗੱਭਰੂ ਰੇਡ ਤੇ ਉਹ ਪਾਇਆ ਹੱਥ ਹੈ ਜਵਾਨ ਨੂੰ ਤੇ ਉਧਰ ਮੀਂਹ ਵੀ ਤੇਜ਼ ਆ, ਮਾਰਦਾ ਥਾਪੀਆਂ। ਇਧਰੋਂ ਵੀਹ ਡਾਲਰ ਹਰਜੀਤ ਰੇਡ ਤੇ। ਹਰਜੀਤ ਆਇਆ ਹੋਇਆ ਕਾਇਮ ਜਿਹਾ ਹੋ ਕੇ ਢਾਈ ਸੌ ਡਾਲਰ ਦਾ ਸਵਾਲ। ਹਾਂ, ਟਰਾਂਟੋ ਟਰੱਕ ਵਾਲੇ ਕਹਿੰਦੇ ਵੀ ਢਾਈ ਸੌ ਹੋਰ ਤੇਰੇ ਤੇ ਜਵਾਨਾ। ਹਾਂ, ਉਹ ਕਹਿੰਦੇ ਟਰੱਕ ਭਰ ਕੇ ਲੈ ਗਏ। ਹਾਂ, ਫੇਰ ਰੱਖਿਆ। ਹਾਂ, ਇਹ ਹਰਜੀਤ ਨੂੰ ਸੁੱਖੇ ਵੱਲੋਂ ਸੌ ਡਾਲਰ, ਧੰਨਵਾਦ ਕਰਦੇ ਆ ਸੁੱਖੇ ਦਾ। ਇਹ ਆ ਦਲਜੀਤ, ਉਹ ਸੀ ਹਰਜੀਤ। ਦਲਜੀਤ ਨੇ ਪਾਈ ਆ ਕਬੱਡੀ। ਆ ਪਾਇਆ ਹੱਥ ਜਵਾਨ ਨੇ, ਪੀਲੇ ਕੱਛੇ ਵਾਲੇ ਨੇ। ਕਿਉਂ ਰੋੜੂ ਘਾਟੀ ਜੀ ਕਿ ਨਹੀਂ? ਹਾਂ, ਪੁਆਇੰਟ ਰੇਡਰ ਦਾ। ਇਹ ਆਇਆ ਭੀਮਾ, ਉਹਦੇ ਕਹਿਣੋ ਭੀਮਾ ਕਹਿੰਦੇ ਆ ਜੀ, ਕਹਿੰਦਾ ਮੈਨੂੰ ਭੀਮੇ ਨੂੰ ਪਾਇਆ ਹੱਥ, ਕੀ ਕਹਿੰਦਾ ਹੁਣ ਨਹੀਂ ਹੱਥ ਪੈਂਦਾ ਕਿਤੇ, ਕਹਿੰਦਾ ਇਹ ਢਾਈ ਸੌ ਤਾਂ ਮੈਂ ਲਿਆਣਾ। ਸਰਜੀਤ ਦਿੰਦਾ ਗੇੜੇ, ਜਾ ਵੜਿਆ ਇੰਡੀਆ। ਲਾਓ ਹੱਥ। ਹਾਂ, ਕਾਲੇ ਨੂੰ ਲਾਇਆ ਸੀ ਹੱਥ ਤੇ ਕਰਦੀ ਉਂਗਲ ਖੜੀ। ਹਰਜੀਤ ਨੂੰ ਡੀਐਸ ਟ੍ਰੈਵਲਸ ਵੱਲੋਂ ਵੀਹ ਡਾਲਰ, ਧੰਨਵਾਦ ਕਰਦੇ ਆ। ਇਹ ਹਰਜੀਤ ਪੰਜਾਬ ਦਾ ਗੱਭਰੂ, ਮਾਣ ਆ ਪੰਜਾਬ ਨੂੰ। ਇਹ ਫਰਕ ਦੇ ਡੋਲੇ, ਹੱਸਦੇ ਮੂੰਹ ਚੁੰਗਿਆਂ ਵਰਦੇ ਗੱਭਰੂ ਆ ਇੱਕੋ ਜਿਹੇ ਕੇ ਦੋਨਾਂ ਜਵਾਨ ਮਾਰਦੇ ਆ ਧੌਣਾ। ਕੀ ਕਹਿੰਦੇ ਆ? ਹਾਂ, ਕਹਿੰਦਾ ਹਰਜੀਤ ਹੈ, ਦੁਨੀਆ ਮੰਨਦੀ ਆ ਮੈਨੂੰ। ਕਰਦੇ ਦੋ ਹੱਥ ਖੜੇ ਤਕੜਾ ਜਵਾਨਾਂ ਤੋਂ। ਇਹ ਜਵਾਨ ਬੀਸੀ ਦਾ ਰੇਡ ਤੇ ਰਾਏ ਆਟੋ ਵਾਟੀ ਵੱਲੋਂ ਹਰਜੀਤ ਨੂੰ ਵੀਹ ਡਾਲਰ, ਧੰਨਵਾਦ ਕਰਦੇ ਆ। ਇਧਰ ਡਾਲਰ ਦੇ ਡਾਲਰ ਚੜੇ ਫਿਰਦੇ ਆ। ਅਮਰਜੀਤ ਵੱਲੋਂ ਹਰਜੀਤ। ਹਾਂ, ਆਹ ਜਵਾਨ ਦੀ ਦੇਖੋ ਕਬੱਡੀ। ਇਹ ਆ ਭੀਮ। ਭੀਮ ਰੇਡ ਦੇ ਉੱਤੇ ਦਿੰਦਾ ਕਿਹੜੇ, ਕਿਹਨੂੰ ਲਾਉਂਦਾ ਹੱਥ? ਬਾਗਾਂ ਵਾਲਿਆਂ ਦਾ ਮੁੰਡਾ। ਹਾਂ, ਕੀ ਕਹਿੰਦਾ? ਜਾਊ ਜਾਊ। ਹਾਂ, ਪੁਆਇੰਟ ਕਾਮਨ, ਪੁਆਇੰਟ ਕਾਮਨ। ਭਿੰਦਰ ਸੇਖੋਂ ਕਹਿੰਦਾ ਸੈਮੀ ਫਾਈਨਲ ਦੀਆਂ ਟੀਮਾਂ ਵੀ ਗਰਾਊਂਡ ਤਿਆਰ ਹੋ ਕੇ ਆ ਜਾਣ, ਉਸ ਤੋਂ ਬਾਅਦ ਅਸੀਂ ਲੜਕੀਆਂ ਦਾ ਮੈਚ ਕਰਾਵਾਂਗੇ। ਹਾਂਜੀ, ਚੱਲ ਭੀਮੇ ਤੇ ਢਾਈ ਸੌ ਫੇਰ ਲੱਗ ਗਿਆ। ਹਾਂ,
ਅੰਟਾਰੀਓ ਦੀ
ਉਹ ਕਹਿੰਦਾ ਵੀ ਤੂੰ ਰਹੀ ਜਾ ਤੇ ਅਸੀਂ ਪੈਸੇ ਦੇਈ ਜਾਣੇ ਆ। ਹਾਂ,
ਅੰਟਾਰੀਓ ਦੀ ਟੀਮ ਨੂੰ ਬੇਨਤੀ ਕਰਦੇ ਹਾਂ ਕਿ ਜਲਦੀ ਚੇਂਜਿੰਗ ਰੂਮ ਦੇ ਵਿੱਚ ਪਹੁੰਚ ਜਾਵੇ ਅੰਟਾਰੀਓ ਦੀ ਟੀਮ ਪਲੀਜ਼।
ਹਰਜੀਤ ਰੇਡ ਤੇ ਕੀ ਕਰਦਾ ਹਰਜੀਤ? ਢਾਈ ਸੌ ਡਾਲਰ ਦਾ ਸਵਾਲ ਇਹ ਤੇ ਵੀ। ਹਾਂ, ਆ ਪਿਆ ਜਵਾਨ, ਕੀ ਕਹਿੰਦਾ? ਉਹ ਕਹਿੰਦਾ ਮੈਂ ਤਾਂ ਅਧੜਕ ਪੀਂਦਾ ਆਇਆ, ਬੂਰੀਆਂ ਚੁੰਗੀਆਂ ਨੇ, ਦੋ ਪਰਸੈਂਟ ਨਹੀਂ ਪੀਂਦਾ। ਹਾਂ, ਐਵੇਂ ਇੱਥੇ ਰੱਖਣ ਨੂੰ ਫਿਰਦੇ ਹੋ, ਤੁਹਾਨੂੰ ਤਾਂ ਇਹ ਨਹੀਂ ਪਤਾ ਲੱਗਦਾ ਵੀ ਦੁੱਧ ਗਊ ਦਾ ਕਿ ਮੱਝ ਦਾ ਕਿ ਹੋਰ ਕਾਹਦਾ। ਹਾਂ, ਉੱਤੇ ਦੋ ਪਰਸੈਂਟ ਲੈ ਦਿੰਦੇ ਆ। ਉਹ ਕਹਿੰਦਾ ਕਈ ਬੂਰੀਆਂ ਰੱਖੀਆਂ। ਉਹ ਪਾਇਆ ਹੱਥ ਜਵਾਨ ਨੂੰ, ਬੀਸੀ ਵਾਲੇ ਨੂੰ। ਹਾਂ, ਕਿਉਂ ਜਾਊ ਰਹੂਗਾ, ਹੋ ਜੇ ਪਾਸੇ, ਰਾਹ ਛੱਡ ਜੋ, ਕਿਤੇ ਹੋਰ ਲੰਘਦੇ। ਹਾਂ, ਆ ਗਿਆ। ਹਾਂ, ਪੁਆਇੰਟ ਰੇਡਰ ਦਾ। ਨਛੱਤਰ ਨੂੰ ਜਿੰਦਰ ਵੀਹ ਡਾਲਰ ਦਾ ਧੰਨਵਾਦ ਕਰਦੇ ਆ। ਹਾਂ, ਭੀਮਾ ਰੇਡ ਤੇ, ਭੀਮਾ ਫਿਰਦਾ ਬਘਿਆੜ ਨੂੰ ਫੇਰ ਲਾਤਾ। ਹਾਂ, ਕੀ ਕਹਿੰਦਾ? ਜਾਊ ਉਹ ਬਾਤ ਤੇਰਾ ਜਵਾਨਾ। ਆ ਪੁਆਇੰਟ ਭੀਮੇ ਦਾ। ਤਲਵੰਡੀ ਵਾਲਾ ਵੇਲਾ ਹਰਜੀਤ ਨੂੰ ਵੀਹ ਡਾਲਰ ਦਾ ਧੰਨਵਾਦ ਕਰਦੇ ਆ।
ਆ ਜਿੰਨੇ ਆ ਮੇਰੇ ਵੀਰ ਕੁਛ ਇਸ ਸਾਈਡ ਤੇ ਪਲੀਜ਼ ਬਾਹਰ ਚਲ ਜਾਓ।
ਹਾਂ, ਆ ਆ ਛੋਟਾ ਮੁੰਡਾ ਜਵਾਨ ਹੈ ਰੇਡ ਤੇ, ਕੀ ਕਹਿੰਦਾ? ਰੱਖਿਆ ਲੱਗਦਾ, ਕੀ ਕਹਿੰਦਾ? ਦੇਵੇ ਕਿਹੜਾ ਦਾ ਸਿੱਟ ਦੇ ਮੋਢੇ ਉੱਪਰ ਦੀ। ਹਾਂ, ਆ ਇਹ ਆ ਕਹਿੰਦੇ ਕਈ ਵਾਰੀ ਗਿਆ, ਕਹਿੰਦਾ ਇਹ ਭਜਨ ਅਤੇ ਸਾਧੂ ਵੱਲੋਂ ਬਾਜ ਨੂੰ ਵੀਹ ਡਾਲਰ ਧੰਨਵਾਦ ਕਰਦੇ ਆ। ਹਰਜੀਤ ਰੇਡ ਤੇ, ਦੋਨਾਂ ਨੂੰ ਜੀ ਵੀਹ ਵੀਹ ਡਾਲਰ ਕਹਿੰਦੇ। ਇਹ ਹੈ ਹਰਜੀਤ, ਪੰਜਾਬ ਦਾ ਮਹਾਨ ਸਪੂਤ, ਸਾਂਝ ਦੀ ਜਾਨ। ਉਹ ਪਾਇਆ ਹੱਥ ਫੇਰ। ਇਹ ਕਿਹੜਾ ਜਵਾਨ ਹੈ ਜਿਹਨੇ ਹੱਥ ਪਾਇਆ? ਹਾਂ, ਇਹ ਸੀ ਹਰਮਨ। ਹਰਮਨ ਨੂੰ ਕਹਿੰਦਾ every day not Sunday my dear.
ਹਾਂ, ਪੰਜਾਬ ਟਰੱਕ ਵੱਲੋਂ ਹਰਜੀਤ ਨੂੰ ਵੀਹ ਡਾਲਰ। ਆ ਦਲਜੀਤ, ਦਲਜੀਤ ਦੇ ਲੱਤਾਂ ਇੰਨੇ ਲੰਮੀਆਂ ਵੀ ਉਹ ਕਹਿਣੋ। ਹਾਂ, ਪੁਆਇੰਟ ਦਲਜੀਤ ਦਾ। ਆ ਆਇਆ ਵੀ ਫੇਰ ਭੀਮਾ। ਹਾਂ, ਬਲਜਿੰਦਰ ਕਾਕਾ ਵੀਹ ਡਾਲਰ ਹਰਜੀਤ ਨੂੰ ਤੇ ਪੁਆਇੰਟ ਭੀਮੇ ਦਾ। ਇਹ ਹੈ ਮੁੰਡਾ ਦਲਜੀਤ ਬੀਸੀ ਦਾ। ਬੜੀ ਸੋਹਣੀ ਕਬੱਡੀ ਹੋ ਰਹੀ ਹੈ, ਬੇਸ਼ੱਕ ਬਾਰਿਸ਼ ਹੋ ਰਹੀ ਹੈ, ਪਰ ਸਵਾਦ ਉਹਦੇ ਕਹਿਣ ਨੂੰ ਬਾਰਿਸ਼ ਦਾ ਖਿਆਲ ਹੀ ਨਹੀਂ ਵੀ ਕੌਣ ਭਿੱਜ ਰਿਹਾ। ਹਾਂ, ਇਹ ਕਿਹੜਾ ਰੋਜ਼ ਰੋਜ਼ ਹੋਣਾ? ਕਿਉਂ ਸਿੱਟਿਆ ਲਾਈਨ ਤੇ ਸਿੱਟਤਾ ਟਾਂਡਿਆਂ ਦੇ ਪੂਲਿਆਂ ਨੂੰ। ਹਾਂ, ਆ ਉਹਦੇ ਕਹਿਣੋਂ ਇੰਡੀਆ ਵਾਲਿਆਂ ਦਾ ਜੰਬੋ, ਪੂਰਾ ਛਾਂਟ ਕਾ ਸਰੀਰ, ਡਾਂਸ ਕਰਦਾ, ਨੱਚਦਾ, ਟੱਪਦਾ, ਨਸ਼ਾ ਜਵਾਨੀ ਦਾ, ਤਾਕਤ ਵੀ ਆ ਜਵਾਨ ਬੀਸੀ ਦਾ, ਬੀਸੀ ਦਾ ਗੱਭਰੂ ਕਬੱਡੀ। ਐਰੋ ਬਰੀਡ ਵਾਲਾ ਬਿੱਲਾ ਹਰਜੀਤ ਨੂੰ ਵੀਹ ਡਾਲਰ ਧੰਨਵਾਦ ਕਰਦੇ ਆ ਤੇ ਪੁਆਇੰਟ ਰੇਡਰ ਦਾ। ਭੀਮਾ ਰੇਡ ਤੇ, ਉਹਦੇ ਡਾਲਰਾਂ ਤੇ ਡਾਲਰ ਡਿੱਗਦੇ ਆ, ਡਿੱਗੇ ਆਪਦੇ ਜ਼ੋਰ ਨਾਲ ਹੀ। ਜਵਾਨਾ ਉੱਠ ਖੜਾ ਉਹ, ਢਾਈ ਸੌ ਡਾਲਰ ਦਾ ਸਵਾਲ ਹੈ। ਹਾਂ, ਕੀ ਕਹਿੰਦਾ ਰੈਫਰੀ ਸਾਹਿਬ? ਕੀ ਕਹਿੰਦੇ ਆ? ਪੁਆਇੰਟ ਰੇਡਰ ਦਾ। ਇਹ ਦਲਜੀਤ ਬੀਸੀ ਦਾ, ਲੰਮੀਆਂ ਲੱਤਾਂ ਦੇ ਲੰਮੀ ਬਾਹਾਂ। ਹਾਂ, ਮਾਰਦਾ ਥਾਪੀਆਂ। ਹਾਂ, ਫਿਰਦਾ ਸਾਰਿਆਂ ਨੂੰ ਦੱਬੀ, ਪਾਇਆ ਗੁੱਟ ਨੂੰ ਹੱਥ, ਸਿੱਟਿਆ। ਹਾਂ, ਕਰਤੀ ਉਂਗਲ ਖੜੀ। ਹਰਜੀਤ, ਹਰਜੀਤ ਰੇਡ ਤੇ। ਰਾਏ ਆਟੋ ਵਾਡੀ ਵੱਲੋਂ ਦਲਜੀਤ ਨੂੰ, ਹਰਜੀਤ ਨੂੰ ਵੀਹ ਡਾਲਰ, ਦਲਜੀਤ ਨੂੰ, ਦਲਜੀਤ ਨੂੰ ਵੀਹ ਡਾਲਰ ਧੰਨਵਾਦ ਕਰਦੇ ਆ। ਹਰਜੀਤ ਨੂੰ ਵੀਹ ਡਾਲਰ ਤੇ ਆਂਦੇ ਆ। ਇਹ ਹੈ ਦਲਜੀਤ, ਇੱਕ ਪਾਸੇ ਦਲਜੀਤ ਜਾਂਦਾ ਤੇ ਇੱਕ ਪਾਸੇ ਹਰਜੀਤ ਜਾਂਦਾ। ਹਾਂ, ਜਿੱਤ ਦੋਨਾਂ ਦੀ ਆ। ਉਧਰ ਰੰਧਾਵੇ ਵਾਲੇ, ਰੰਧਾਵਾ ਜਿਊਲਰ ਵਾਲੇ ਮੁੰਦਰਾਂ ਘੜੀ ਫਿਰਦੇ ਆ। ਹਾਂ, ਉਹ ਕਹਿੰਦੇ ਵੀ ਸਾਰਿਆਂ ਵਾਸਤੇ ਲੰਬੇ ਇਨਾਮ ਰੱਖੇ ਹੋਏ ਆ। ਇਹ ਹੈ ਭੀਮਾ, ਭੀਮਾ ਰੇਡ ਤੇ, ਉਧਰ ਸਿੰਘ ਨੇ ਪਾਇਆ ਹੱਥ ਤੇ ਪੁਆਇੰਟ ਭੀਮੇ ਦਾ।
ਅਗਲਾ ਮੈਚ ਦੋਨੇ ਟੀਮਾਂ Ontario versus U S A, please ਤਿਆਰ ਰਹਿਣ। ਇਸ ਮੈਚ ਤੇ ਖਤਮ ਹੋਣ ਦੇ ਉਪਰੰਤ।